ਅੱਜ ਦੀ ਦੌੜ ਭਰੀ ਜ਼ਿੰਦਗੀ ਵਿੱਚ ਇਨਸਾਨ ਕੋਲ ਆਪਣੇ ਪਰਿਵਾਰ ਜਾਂ ਰਿਸ਼ਤੇਦਾਰਾਂ ਲਈ ਵੀ ਸਮਾਂ ਨਹੀਂ ਹੈ, ਪਰ ਕੁਝ ਸਮਾਜ ਸੇਵੀ ਸੰਸਥਾਵਾਂ ਅਤੇ ਲੋਕ ਅਜਿਹੇ ਵੀ ਹਨ ਜਿਨ੍ਹਾਂ ਨੂੰ ਸਮਾਜ ਸੇਵਾ ਦਾ ਸ਼ੌਂਕ ਹੈ। ਅਜਿਹੀ ਹੀ ਇੱਕ ਸੰਸਥਾ ਹੈ ਭਾਈ ਕਨ੍ਹਈਆ ਜੀ Care Service and Welfare Society Register Mohali, ਜਿਸ ਦੇ ਚੇਅਰਮੈਨ ਕੇ ਕੇ ਸੈਣੀ, ਜੋ ਪੰਜਾਬ ਸਟੇਟ ਰੈੱਡ ਕਰਾਸ ਵਿਭਾਗ ਤੋਂ ਸੇਵਾ ਮੁਕਤ ਹੋਣ ਤੋਂ ਬਾਅਦ ਇਹ ਸੰਸਥਾ ਚਲਾ ਰਹੇ ਹਨ। ਕੀ ਕੁਝ ਕੰਮ ਸੰਸਥਾ ਵੱਲੋਂ ਕੀਤੇ ਜਾ ਰਹੇ ਹਨ, ਕਿਵੇਂ ਗਰੀਬ ਲੜਕੀਆਂ ਦੀ ਕੀਤੀ ਜਾ ਰਹੀ ਹੈ ਮਦਦ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਉਹਨਾਂ ਨਾਲ ਕੀਤੀ ਗਈ ਗੱਲਬਾਤ।
ਦੇ ਸਮੇਂ ਦੇ ਵਿੱਚ ਲੋਕਾਂ ਦੇ ਲਈ ਸਮਾਂ ਕੱਢਣਾ ਬੜਾ ਹੀ ਔਖੀ ਗੱਲ ਹੈ ਤੇ ਨਿਰ ਅ, ਭਾਵਨਾ ਜਿਹੜੇ ਕਹਿ ਦਈਏ, ਬਿਨਾਂ ਕਿਸੇ ਲਾਲਚ ਤੋਂ ਲੋਕਾਂ ਦੇ ਲਈ ਸਮਰਪਿਤ ਹੋਣਾ, ਲੋਕਾਂ ਦੇ ਲਈ ਸੇਵਾ ਕਰਨਾ ਇੱਕ ਵੱਡਾ ਚੈਲੰਜ ਵੀ ਹੈ ਤੇ ਜਿਹੜਾ ਇੱਕ ਅ, ਵੱਡੀ ਦੇਣ ਵੀ ਹੈਗੀ ਹੈ ਸਮਾਜ ਨੂੰ, ਜਿਹਦੇ ਵਿੱਚ ਲੋਕਾਂ ਦੀ ਮਦਦ ਕਰਨੀ ਹੈ। ਇੱਕ ਅਜਿਹੀ ਸੰਸਥਾ ਭਾਈ ਕਨ੍ਹਈਆ ਜੀ Care Service and Welfare Society Mohali ਤੋਂ, ਜਿਹੜੀ ਇਹ ਸੇਵਾ ਨੂੰ ਨਿਰੰਤਰ ਜਾਰੀ ਕਰ ਰਹੀ ਹੈ ਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਜਾ ਕੇ ਵੱਖ-ਵੱਖ ਐਨਜੀਓ ਦੇ ਨਾਲ ਮਿਲ ਕੇ ਜਿਹੜੀ ਗਰੀਬ ਲੋੜਵੰਦ ਲੜਕੀਆਂ ਆ, ਉਹਨਾਂ ਦੇ ਲਈ ਅ, ਅ, ਸਿਲਾਈ ਸੈਂਟਰ ਦੀ ਗੱਲ ਕੀਤੀ ਜਾਵੇ, ਬਿਊਟੀ ਪਾਰਲਰ ਦੀ ਗੱਲ ਕੀਤੀ ਜਾਵੇ ਤੇ ਹੋਰ ਵੱਖ-ਵੱਖ ਤਰ੍ਹਾਂ ਦੇ ਪ੍ਰੋਜੈਕਟ ਜਿਹੜੇ ਚਲਾ ਰਹੇ ਤੇ ਉਹਨਾਂ ਨੂੰ ਲੋੜ ਦਾ ਸਮਾਨ ਵੀ ਜਿਹੜਾ ਮੁਹੱਈਆ ਕਰਵਾ ਰਹੇ ਆ। ਸਾਡੇ ਨਾਲ ਇਸ ਵਕਤ ਮੌਜੂਦ ਨੇ ਸੰਸਥਾ ਦੇ ਚੇਅਰਮੈਨ ਕੇ ਕੇ ਸੈਣੀ ਜੀ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ ਅਸੀਂ। ਸੈਣੀ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ, ਤੁਸੀਂ ਗੁਰਾਇਆਂ ਦੇ ਵਿੱਚ ਅੱਜ ਪਹੁੰਚੇ।
ਧੰਨਵਾਦ ਸਰ।
ਸੈਣੀ ਸਾਹਿਬ, ਜਿੱਦਾਂ ਗੱਲ ਕੀਤੀ ਹੈ ਕਿ ਅੱਜ ਦਾ ਜਿਹੜਾ ਦੌੜ ਅ, ਭਰੀ ਜ਼ਿੰਦਗੀ ਹੈ, ਟੈਨਸ਼ਨ ਭਰੀ ਜ਼ਿੰਦਗੀ ਹੈ, ਇਹਦੇ ਵਿੱਚ ਆਪਣੇ ਪਰਿਵਾਰ ਨੂੰ ਸਮਾਂ ਦੇਣਾ ਵੀ ਔਖਾ ਆ, ਪਰ ਜਿਹੜੀ ਤੁਹਾਡੀ ਸੰਸਥਾ ਕੰਮ ਕਰ ਰਹੀ ਹੈ, ਲੋਕਾਂ ਦੇ ਲਈ ਕੰਮ ਕਰ ਰਹੀ ਹੈ, ਗਰੀਬ ਲੋਕਾਂ ਦੇ ਲਈ, ਗਰੀਬ ਬੱਚਿਆਂ ਦੇ ਲਈ ਕੰਮ ਕਰ ਰਹੀ ਹੈ। ਹੁਣ ਤੱਕ ਜੇ ਆਪਾਂ ਗੱਲ ਕੀਤੀ ਜਾਵੇ, ਕਿੰਨੇ ਪ੍ਰੋਜੈਕਟ ਤੁਹਾਡੇ ਚੱਲ ਰਹੇ ਆ, ਕਿਹੜੇ ਕਿਹੜੇ ਸ਼ਹਿਰ ਦੇ ਵਿੱਚ, ਕਸਬੇ ਦੇ ਵਿੱਚ, ਕਿਹੜੀ ਕਿਹੜੀ ਐਨਜੀਓ ਦੇ ਨਾਲ ਮਿਲ ਕੇ ਤੁਸੀਂ ਹੁਣ ਕੰਮ ਕਰ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ ਕਿ ਮੈਂ ਪੰਜਾਬ ਸਟੇਟ ਰੈੱਡ ਕਰਾਸ ਤੋਂ as a deputy secretary retire ਹੋਇਆ।
ਡਿਪਟੀ।
ਰੈੱਡ ਕਰਾਸ ਦੇ ਵਿੱਚ ਮੇਰਾ ਕੰਮ ਸੀ ਸਕੂਲ ਦੇ ਵਿੱਚ, ਕਾਲਜ ਦੇ ਵਿੱਚ, ਕਮਿਊਨਿਟੀ ਦੇ ਵਿੱਚ ਕੈਂਪ ਲਗਾਉਣਾ, ਜਿੱਥੇ ਕਿ ਰਿਲੀਫ ਵੰਡਿਆ ਜਾਵੇ, ਮੈਡੀਕਲ ਕੈਂਪ, ਇਸ ਤਰ੍ਹਾਂ ਦੇ ਸਮਾਜਿਕ ਭਲਾਈ ਦੇ ਕੰਮ। ਉਹ ਮੇਰੇ ਅੰਦਰ ਐਦਾਂ ਬੜੇ ਹੋਏ ਸੀ ਕਿ ਮੈਂ ਰਿਟਾਇਰਮੈਂਟ ਤੋਂ ਪਹਿਲਾਂ ਹੀ ਸੋਚ ਲਿਆ ਕਿ ਮੈਂ ਇੱਕ ਐਨਜੀਓ ਚਲਾਉਂਗਾ ਔਰ ਐਨਜੀਓ ਵੀ ਉਸ ਦੇ ਨਾਂ ਤੇ, ਭਾਈ ਕਨ੍ਹਈਆ ਜੀ ਦੇ ਨਾਂ ਤੇ ਖੋਲੂੰਗਾ ਔਰ ਜਿੰਨੀ ਕੁ ਸੇਵਾ ਸਾਡੇ ਕੋਲ ਸਮਾਜ ਦੇ ਵਿੱਚ ਹੋ ਸਕੇਗੀ, ਉਹ ਅਸੀਂ ਕਰਾਂਗੇ। ਤੇ ਜਿੱਥੋਂ ਤੱਕ ਤੁਸੀਂ ਪ੍ਰੋਜੈਕਟ ਦੀ ਗੱਲ ਕਰ ਰਹੇ ਹੋ, ਇਸ ਵੇਲੇ ਸਾਡੇ ਸੁਸਾਇਟੀ ਦੇ ਅੰਡਰ ਸਤਾਰਾਂ ਪ੍ਰੋਜੈਕਟ ਚੱਲ ਰਹੇ ਆ, ਜਿਹਦੇ ਵਿੱਚ ਸਿਲਾਈ ਸੈਂਟਰ, ਕੰਪਿਊਟਰ ਸੈਂਟਰ ਤੇ ਬਿਊਟੀ ਪਾਰਲਰ ਸੈਂਟਰ, ਇਹ ਤੇਰਾਂ ਸੈਂਟਰ ਤੇ ਸਾਡੇ ਮੋਹਾਲੀ 'ਚ ਚੱਲ ਰਹੇ ਆ। ਦੋ ਸੈਂਟਰ ਜਿਹੜੇ ਹੈ ਸਾਡੇ ਜਲੰਧਰ ਦੇ ਵਿੱਚ, ਇੱਕ ਮੰਡ ਏਰੀਏ 'ਚ ਚੱਲ ਰਿਹਾ, ਇੱਕ ਅਸੀਂ ਹੁਣ ਗੁਰਾਏ 'ਚ ਖੋਲ੍ਹਿਆ ਤੇ ਬਾਕੀ ਜਿਹੜੇ ਹੈ ਅਸੀਂ ਪਠਾਨਕੋਟ ਦੇ ਵਿੱਚ ਸੈਂਟਰ ਜਿਹੜਾ ਉਹ ਨਵਾਂ ਜਿਹੜਾ ਹੈ ਹੋਰ ਖੋਲ੍ਹਣ ਜਾ ਰਿਹਾ। ਇਹਦੇ ਵਿੱਚ ਜਿਹੜੀਆਂ ਤੁਸੀਂ ਐਨਜੀਓ ਦੀ ਗੱਲ ਕੀਤੀ ਹੈ, ਐਨਜੀਓ ਸਾਡੇ ਨਾਲ ਬਹੁਤ ਸਾਰੀਆਂ ਜੁੜੀਆਂ ਹੋਈਆਂ, ਜਿੱਦਾਂ ਇਨਰ ਵੀਲ ਕਲੱਬ ਹੈ, ਇਹ ਡਿਸਟ੍ਰਿਕਟ ਵਾਈਜ਼ ਇਹਨਾਂ ਦੀ ਚੇਨ ਬਣੀ ਹੋਈ ਹੈ।
ਹਾਂਜੀ।
ਅਸੀਂ ਉਹਨਾਂ ਨੂੰ ਅਪਰੋਚ ਕੀਤਾ ਕਿ ਤੁਸੀਂ ਵੀ ਕੰਮ ਕਰਦੇ ਹੋ ਸਮਾਜ ਭਲਾਈ ਦਾ, ਅਸੀਂ ਵੀ ਕਰਦੇ, ਤਾਂ ਉਹ ਰਲ ਮਿਲ ਕੇ ਆਪਾਂ ਇੱਕ ਕੰਮ ਵਧਾ ਸਕੀਏ, ਕਿਉਂਕਿ ਅਸੀਂ ਚੰਡੀਗੜ੍ਹ 'ਚ ਹਾਂ, ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਕੋਈ ਨਾ ਕੋਈ ਐਕਟੀਵਿਟੀ ਕੀਤੀ ਜਾਵੇ।
ਹਾਂਜੀ।
ਤੋ ਇਹਨਾਂ ਦੇ ਫਿਰ ਸਹਿਯੋਗ ਦੇ ਨਾਲ ਅਸੀਂ ਖੋਲ੍ਹ ਰਹੇ ਹਾਂ। ਚੰਡੀਗੜ੍ਹ ਦੇ ਵਿੱਚ ਲਾਇਨਸ ਕਲੱਬ ਸਾਡੀ ਸਪੋਰਟ ਕਰ ਰਿਹਾ, ਅਲਾਂਟੇ ਮਾਲ ਵਾਲੇ ਸਪੋਰਟ ਕਰ ਰਹੇ ਆ, ਮਿਊਨਿਸਪਲ ਕਾਰਪੋਰੇਸ਼ਨ, ਡਿਪਟੀ ਕਮਿਸ਼ਨਰ, ਬਹੁਤ ਸਾਰੀਆਂ ਗੌਰਮੈਂਟ ਆਰਗੇਨਾਈਜੇਸ਼ਨਾਂ ਔਰ ਦੂਸਰੀਆਂ ਆਰਗੇਨਾਈਜੇਸ਼ਨਾਂ। ਅਸੀਂ ਸਾਡੀ ਸੰਸਥਾ ਦਾ ਇਹ ਉਪਰਾਲਾ ਰਹਿੰਦਾ ਕਿ ਅਸੀਂ ਜਗ੍ਹਾ ਜਿਹੜੀ ਹੈ ਉਹ ਸਾਨੂੰ ਕੋਈ ਐਨ ਜੀ ਓ ਜਾਂ ਕਾਰਪੋਰੇਸ਼ਨ ਵੱਲੋਂ ਫ੍ਰੀ ਮਿਲੇ, ਤਾਂ ਕਿ ਅਸੀਂ ਜਿਹੜਾ ਪੈਸਾ ਅਸੀਂ ਇਸ 'ਤੇ ਲਾਣਾ ਉਹ ਬੱਚਿਆਂ ਦੇ ਵੈਲਫੇਅਰ 'ਤੇ ਲਗਾ ਸਕੀਏ। ਇਹ ਜਿਹੜੇ ਵੀ ਅਸੀਂ ਕੋਰਸ ਕਰਾ ਰਹੇ ਹਾਂ ਸਰ, ਇਹ ਕੋਰਸ ਛੇ ਛੇ ਮਹੀਨੇ ਦੇ ਆ। ਪੰਜਾਬ ਸਰਕਾਰ ਦਾ ਜਿਹੜਾ I T I the syllabus ਹੈ ਉਹ ਅਸੀਂ ਲਿਆ ਇੱਕ ਸਾਲ ਦਾ, ਉਹਨੂੰ ਛੇ ਮਹੀਨੇ 'ਚ ਡਿਵਾਈਡ ਕਰਕੇ ਬੱਚਿਆਂ ਨੂੰ ਕਰਾਉਂਦੇ ਹਾਂ। ਔਰ ਬੱਚਿਆਂ ਨੂੰ ਇੰਨਾ ਕੁ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਛੇ ਮਹੀਨੇ ਦੇ ਵਿੱਚ ਬੱਚਿਆਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਹੋਣ ਵਾਸਤੇ, ਆਪਣੀ ਜੀਵਿਕਾ ਕਮਾਉਣ ਵਾਸਤੇ ਜਿਹੜਾ ਹੈ ਉਹ ਕਰ ਸਕੇ। ਨਾਲ ਅਸੀਂ I S O certificate ਦਿੰਦੇ ਹਾਂ। ਉਸ ਦੇ ਨਾਲ ਨਾਲ ਬੱਚਿਆਂ ਨੂੰ ਜਿਹੜੀ ਹੈ ਸਿਲਾਈ ਮਸ਼ੀਨ ਹੈ ਜਾਂ ਬਿਊਟੀ ਪਾਰਲਰ ਕਿੱਟ ਹੈ, ਤਾਂ ਕਿ ਬੱਚਾ ਆਪਣਾ ਰੁਜ਼ਗਾਰ ਘਰ ਤੋਂ ਸ਼ੁਰੂ ਕਰੇ। ਆਉਣ ਵਾਲੇ ਟਾਈਮ ਦੇ ਵਿੱਚ ਉਹਨੂੰ ਲੋੜ ਹੈ ਤਾਂ ਬੈਂਕ ਤੋਂ ਉਹਨੂੰ ਲੋਨ ਵੀ ਮੁਹੱਈਆ ਕਰਵਾ ਕੇ ਦਿੰਦੇ ਹਾਂ ਅਸੀਂ। ਇਸ ਤੋਂ ਇਲਾਵਾ ਅਸੀਂ ਕਈ ਜਲ ਸੇਵਾ ਕੇਂਦਰ ਖੋਲ੍ਹੇ ਹੋਏ ਆ। ਜਿਹੜੇ ਪੁਰਾਣੇ ਕੱਪੜੇ ਆ ਉਹਦੇ ਬਾਰੇ ਅਸੀਂ ਬਹੁਤ ਕੰਮ ਕੀਤਾ। ਅਠੱਤੀ ਹਜ਼ਾਰ ਕੱਪੜਾ ਇਸ ਵੇਲੇ ਟਰਾਈ ਸਿਟੀ 'ਚੋਂ ਇਕੱਠਾ ਕਰਕੇ ਗਰੀਬ ਲੋਕਾਂ ਦੇ ਵਿੱਚ ਵੰਡਿਆ ਸੀ। ਇੱਕ ਸਕੀਮ ਨਵੀਂ ਅਸੀਂ ਘਰਾਂ ਦੇ ਵਿੱਚ ਵੈਡਿੰਗ ਡਰੈਸ ਸਾਡੇ ਪਈ ਹੁੰਦੀ ਹੈ, ਉਹ ਜਿਹੜੀ ਹੈ ਅਸੀਂ ਸ਼ੁਰੂ ਕੀਤੀ ਹੈ, ਉਹ ਵੀ ਅਸੀਂ ਚਾਲੂ ਕੀਤੀ ਹੈ।
ਅੱਛਾ ਸੈਣੀ ਸਾਹਿਬ, ਮੈਂ ਸੁਣਿਆ ਤੁਹਾਡੀ ਸਪੀਚ ਜਦੋਂ ਹੁਣ ਤੁਸੀਂ ਡਾਈਸ 'ਤੇ ਬੱਚਿਆਂ ਨੂੰ ਸੰਬੋਧਨ ਕਰ ਰਹੇ ਸੀਗੇ, ਇੱਕ ਬੜੀ ਵੱਡੀ ਜਿਹੜੇ ਤੁਸੀਂ ਦੱਸਿਆ ਕਿ ਵੈਡਿੰਗਸ, ਉਹ ਜਿਵੇਂ ਤੁਸੀਂ ਸੁਣਨ 'ਚ ਸਾਨੂੰ ਵੀ ਇਹ ਚੀਜ਼ ਇੱਕ ਨਵਾਂ ਹੀ ਉਪਰਾਲਾ ਜਿਹੜਾ ਸੁਣਨ ਨੂੰ ਮਿਲਿਆ, ਬੜਾ ਵਧੀਆ ਸੀਗਾ। ਅਸੀਂ ਜ਼ਰੂਰ ਚਾਹਾਂਗੇ ਕਿਉਂਕਿ ਦਾਨਵੀਰ ਵੀ ਕਾਫੀ ਹੈਗੇ ਆ, ਜਿਵੇਂ ਤੁਸੀਂ ਦੱਸਿਆ ਕਿ ਜਿਗਰਾ ਬੜਾ ਘੱਟ ਹੁੰਦਾ ਕਿ ਦਾਨ ਜੇ ਦਸ ਰੁਪਏ ਵੀ ਕਿਸੇ ਨੇ ਕਰਨਾ ਵੀ ਲੱਖਾਂ ਰੁਪਏ ਦਾ ਲਹਿੰਗੇ ਦੀ ਗੱਲ ਤੁਸੀਂ ਜ਼ਿਕਰ ਜਿਵੇਂ ਕੀਤਾ ਸੀਗਾ, ਕਿਉਂਕਿ ਗੱਲ ਤੁਹਾਡੀ ਸਹੀ ਹੈ ਕਿਤੇ ਨਾ ਕਿਤੇ ਕਿ ਜਿਹੜਾ ਬ੍ਰਾਈਡਲ ਲਹਿੰਗਾ ਹੁੰਦਾ ਜਾਂ ਕੋਈ ਹੁੰਦਾ ਉਹ ਇੱਕ ਵਾਰੀ ਹੀ ਪਾਉਂਦੇ ਹੈਗੇ ਆ ਜਿਹੜਾ, ਅਤੇ ਬਾਅਦ ਵਿੱਚ ਉਹਨੂੰ ਉਹੀ ਟੈਚੀ 'ਚ ਪੈਕ ਕਰਕੇ ਜਿਵੇਂ ਤੁਸੀਂ ਆਪਣੇ ਸੰਬੋਧਨ ਦੇ ਵਿੱਚ ਕਿਹਾ ਸੀਗਾ, ਉਹ ਜ਼ਰੂਰ ਅਪੀਲ ਕਰ ਦਿਓ ਸ਼ਾਇਦ ਹੋਰ ਜਿਹੜੇ ਲੋਕ ਹੈ, ਕਿਉਂਕਿ ਤੁਸੀਂ ਇਹ ਉਪਰਾਲਾ ਚੱਕਿਆ ਹੋਇਆ, ਤੁਸੀਂ ਦੱਸਦੇ ਪਏ ਸੱਤ ਲਹਿੰਗੇ ਤੁਹਾਡੇ ਕੋਲ ਹਾਲੇ ਤੱਕ ਤੁਸੀਂ ਦਾਨਵੀਰ ਜਿਹੜੇ ਹੈਗੇ ਆ ਉਹ ਤੁਹਾਨੂੰ ਦੇ ਗਏ ਆ, ਅਤੇ ਤੁਸੀਂ ਉਹ ਬੱਚਿਆਂ ਨੂੰ ਦਿੰਦੇ ਆ ਜਿਨ੍ਹਾਂ ਦੇ ਸੁਪਨੇ ਅਧੂਰੇ ਜਾਂ ਜਿਨ੍ਹਾਂ ਦੀ ਪਹੁੰਚ ਨਹੀਂ ਹੁੰਦੀ ਕਿ ਅਸੀਂ ਆਪਣੇ ਵਿਆਹ ਸ਼ਾਦੀਆਂ ਦੇ ਅਜਿਹੇ ਲਹਿੰਗੇ ਪਾ ਸਕੀਏ।
ਹਾਂ ਹਾਂਜੀ ਹਾਂਜੀ ਹਾਂਜੀ
ਤੁਸੀਂ ਅਪੀਲ ਜ਼ਰੂਰ ਕਰ ਦਿਓ, ਹੋ ਸਕਦਾ ਆਪਣਾ ਨੰਬਰ ਵੀ, ਕੰਟੈਕਟ ਨੰਬਰ ਵੀ ਜ਼ਰੂਰ ਸ਼ੇਅਰ ਕਰ ਦਿਓ ਕਿ ਜੇਕਰ ਕੋਈ ਹੋਰ ਦਾਨਵੀਰ ਹੈਗਾ, ਕੋਈ ਅਜਿਹਾ ਉਪਰਾਲਾ ਕਰਨਾ ਚਾਹੁੰਦਾ ਕਿ ਜੇ ਉਹਨਾਂ ਦਾ ਵੀ ਕੋਈ ਲਹਿੰਗਾ, ਕੋਈ ਮਹਿੰਗੇ ਭਾਅ ਦਾ ਲਹਿੰਗਾ ਜਿਹੜਾ ਹੁਣ ਟੈਚੀ ਦੇ ਵਿੱਚ ਪਿਆ ਜਾਂ ਪੇਟੀ ਦੇ ਵਿੱਚ ਪਿਆ, ਤੇ ਉਹ ਤੁਹਾਡੇ ਨਾਲ ਸੰਪਰਕ ਕਰਕੇ ਕਿਸੇ ਲੋੜਵੰਦ ਬੱਚੀ ਉਹਨੂੰ ਪਾ ਕੇ ਤੁਹਾਨੂੰ ਵੀ ਫੋਟੋ ਸ਼ੇਅਰ ਦੁਬਾਰਾ ਕਰ ਦੇ।
ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਤੁਸੀਂ ਇੱਕ ਮੈਨੂੰ ਮੌਕਾ ਦੇ ਰਹੇ ਹੋ ਇਹ ਮੈਸੇਜ ਪੰਜਾਬ ਦੇ ਵਿੱਚ ਚਲਾਉਣ ਵਾਸਤੇ। ਤਾਂ ਮੈਂ ਬੇਨਤੀ ਕਰਾਂਗਾ ਕਿ ਅਗਰ ਤੁਹਾਡੇ ਘਰ ਸਾਫ਼ ਸੁਥਰੇ ਕੱਪੜੇ ਪਏ ਹੈ, ਲਹਿੰਗੇ ਪਏ ਹੈ, ਤੇ ਤੁਸੀਂ ਉਹ ਸਾਡੀ ਭਾਈ ਕਨ੍ਹਈਆ ਜੀ Care Service and Welfare Society Mohali ਨੂੰ ਦਾਨ ਕਰ ਸਕਦੇ ਹੋ, ਜਾਂ ਸਾਡੇ ਜਿਹੜੇ ਇਨਰ ਵੀਲ ਕਲੱਬ ਹੈ, ਉਹਨਾਂ ਦੇ ਥਰੂ ਵੀ ਤੁਸੀਂ ਸਾਨੂੰ ਜਿਹੜਾ ਭੇਜ ਸਕਦੇ ਹੋ, ਤਾਂ ਜੋ ਅਸੀਂ ਆਉਣ ਵਾਲੇ ਪਰਿਵਾਰਾਂ ਦੇ ਵਿੱਚ ਜਿਹੜੀਆਂ ਲੋੜਵੰਦ ਲੜਕੀਆਂ, ਉਹਨਾਂ ਨੂੰ ਉਹ ਸ਼ਾਦੀ ਦੇ ਦਿਨ ਦੇ ਵਿੱਚ ਜਿਹੜੀ ਇੱਕ ਲੜਕੀ ਲੋੜਵੰਦ ਹੈ, ਲਹਿੰਗਾ ਲੈ ਨਹੀਂ ਸਕਦੀ, ਉਸ ਦੀਆਂ ਇੱਛਾਵਾਂ ਪੂਰੀਆਂ ਕੀਤੀਆਂ ਜਾਣ, ਹੋਰ ਲੜਕੀਆਂ ਨੂੰ ਵੀ ਫਾਇਦਾ ਕਰ। ਅਸੀਂ ਸ਼ਾਦੀਆਂ ਵੀ ਕਰਵਾ ਰਹੇ ਹਾਂ। ਅਸੀਂ ਇਸ ਵੇਲੇ ਇੱਕ ਲੜਕੀ ਦੀ ਸ਼ਾਦੀ ਆਪਣੀ ਸੁਸਾਇਟੀ ਦੇ ਬੈਨਰ ਵੱਲੋਂ ਕੀਤੀ ਹੈ, ਤੇ ਡਰੈਸ ਜਿਹੜੀ ਵੈਡਿੰਗ ਡਰੈਸ ਹੈ, ਉਹ ਮੈਂ ਹੱਥ ਜੋੜ ਕੇ ਆਮ ਪਬਲਿਕ ਨੂੰ ਬੇਨਤੀ ਕਰੂੰਗਾ ਕਿ ਉਹ ਸਾਡੇ ਤੱਕ ਪਹੁੰਚਾਓ, ਤਾਂ ਕਿ ਅਸੀਂ ਉਹ ਕੰਡੀਸ਼ਨ ਲੜਕੀ ਦੇ ਉੱਪਰ ਲਗਾਉਂਦੇ ਹਾਂ ਕਿ ਤੂੰ ਇਸ ਇਸ ਨੂੰ ਵੈਡਿੰਗ ਡਰੈਸ ਨੂੰ ਆਪਣੀ ਸ਼ਾਦੀ ਦੇ ਉੱਪਰ ਪਾਉਣਾ। ਅਗਰ ਉਹਨੂੰ ਚਾਹੀਦੀ ਤਾਂ ਲੈ ਲਵੇ, ਨਹੀਂ ਤਾਂ ਸਾਨੂੰ ਵਾਪਸ ਕਰ ਦੇ, ਅਸੀਂ ਹੋਰ ਬੱਚਿਆਂ ਦੀ ਹੈਲਪ ਕਰ ਸਕੀਏ।
ਹੂੰ ਆਪਣਾ ਨੰਬਰ ਜ਼ਰੂਰ ਸ਼ੇਅਰ ਕਰ ਦਿਓ ਜੇ ਕੋਈ ਤੁਹਾਨੂੰ।
ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਮੇਰਾ ਨਾਂ ਕੇ ਕੇ ਸੈਣੀ ਹੈ, ਸੁਸਾਇਟੀ ਦਾ ਮੈਂ ਚੇਅਰਮੈਨ ਹਾਂ। ਮੇਰਾ ਮੋਬਾਈਲ ਨੰਬਰ ਅਠਾਸੀ ਚਾਰ ਸੌ ਪਝੱਤਰ ਬਾਨਵੇਂ ਚਾਰ ਸੌ ਇਕਾਨਵੇਂ ਤੇ ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ। ਇਸ ਤੋਂ ਇਲਾਵਾ ਕੋਈ ਵੀ ਐਸੀ ਲੋੜ ਜਿਹੜੀ ਕਿ ਤੁਹਾਡੇ ਘਰ ਦੇ ਵਿੱਚ ਚੀਜ਼ ਪਈ ਹੈ, ਨਹੀਂ ਹੈ, ਉਹ ਵੀ ਸਾਨੂੰ ਦੇ ਸਕਦੇ ਹੋ, ਤਾਂ ਕਿ ਉਸ ਨੂੰ ਅਸੀਂ ਸਹੀ ਕਿਤੇ ਨਾ ਕਿਤੇ ਯੂਟਿਲਾਈਜ਼ ਕਰ ਸਕਦੇ ਹਾਂ। ਮੈਂ ਨਵੇਂ ਪ੍ਰੋਜੈਕਟ ਦੀ ਗੱਲ ਕਰਨਾ ਚਾਹਾਂਗਾ ਕਿ ਪੰਜਾਬ ਦੇ ਵਿੱਚ ਅਸੀਂ ਇੱਕ ਲੜਕੀਆਂ ਵਾਸਤੇ ਮੋਬਾਈਲ ਰਿਪੇਅਰ ਦਾ ਪਹਿਲਾ ਕੋਰਸ ਬਹਿਲੋਲਪੁਰ, ਜ਼ਿਲ੍ਹਾ ਮੋਹਾਲੀ ਦੇ ਵਿੱਚ ਨਰਾਤਿਆਂ ਦੇ ਵਿੱਚ ਹੀ ਖੋਲ੍ਹਣ ਜਾ ਰਹੇ ਹਾਂ। ਇਸ ਦੇ ਵਿੱਚ ਆਈ ਸੀ ਆਈ ਸੀ ਆਈ ਬੈਂਕ ਦਾ ਸਾਨੂੰ ਮੇਜਰ ਯੋਗਦਾਨ ਰਹੇਗਾ।
ਹੂੰ ਸੁਣਿਆ ਤੁਸੀਂ, ਜਿਹੜੀ ਇਹ ਸੰਸਥਾ ਹੈ ਜਾਂ ਸੈਣੀ ਸਾਹਿਬ ਹੈ, ਉਹ ਐਨ ਜੀ ਓ ਦੇ ਨਾਲ ਸੰਪਰਕ ਕਰਦੇ, ਕਿਉਂਕਿ ਕਾਫੀ ਵੱਡਾ ਕਾਰਵਾਂ ਜੁੜਦਾ ਜਾ ਰਿਹਾ ਇਹਨਾਂ ਦਾ। ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਹ ਵੱਖ-ਵੱਖ ਐਨ ਜੀ ਓ ਜਿਹੜੀਆਂ ਕੰਮ ਕਰਦੀਆਂ ਵਰਕਿੰਗ, ਕਿਉਂਕਿ ਧੋਖਾਧੜੀ ਕਾਫੀ ਚੱਲਦੀ ਹੈ ਨਜਾਇਜ਼, ਜੇ ਕਹੀਏ ਮਸ਼ੀਨਾਂ ਲੈਣ ਦੇ ਖਾਤਰ ਜਾਂ ਕੁਛ ਅਜਿਹੇ ਵੀ ਹੁੰਦੇ ਆ। ਅਸੀਂ ਵੀ ਕਾਫੀ, ਕਿਉਂਕਿ ਸਾਡੇ ਵੀ ਨੋਟਿਸ ਦੇ ਵਿੱਚ ਆਉਂਦਾ ਕਿ ਫੇਕ ਜਿਹੜੀਆਂ ਐਨ ਜੀ ਓ ਵੀ ਕਈ ਹੁੰਦੀਆਂ, ਕਿਉਂਕਿ ਉਹਦੇ ਲਈ ਇਹਨਾਂ ਨੇ ਪਹਿਲਾਂ ਉਸ ਐਨ ਜੀ ਓ ਬਾਰੇ ਵੀ ਪਤਾ ਕਰਦੇ ਆ, ਉਸ ਤੋਂ ਬਾਅਦ ਉਹਦੇ ਨਾਲ ਜੁੜਦੇ ਆ, ਤੇ ਉਹਨਾਂ ਨਾਲ ਜੁੜ ਕੇ ਜਿਹੜੀ ਹੈ ਇਹ ਸੰਸਥਾਵਾਂ ਜਿਹੜੀ ਅੱਗੇ ਚੱਲਦੀਆਂ ਤੇ ਲੋੜਵੰਦ ਬੱਚਿਆਂ ਨੂੰ ਜਿਹੜਾ ਉਹਨਾਂ ਦਾ ਸਮਾਨ, ਜੇ ਸਿਲਾਈ ਮਸ਼ੀਨ ਦੀ ਗੱਲ ਕੀਤੀ ਜਾਵੇ, ਬਿਊਟੀਸ਼ਨ ਦੀ ਗੱਲ ਕੀਤੀ ਜਾਵੇ, ਤੇ ਜਿਵੇਂ ਉਹਨਾਂ ਨੇ ਸਾਰਾ ਦੱਸਿਆ ਹੈਗਾ, ਉਹ ਸਮਾਨ ਵੀ ਮੁਹੱਈਆ ਕਰਾਇਆ ਜਾਂਦਾ। ਤੇ ਹੁਣ ਜੋ ਜਿਹੜੀ ਉਹਨਾਂ ਨੇ ਅਪੀਲ ਕੀਤੀ ਹੈ, ਅਸੀਂ ਵੀ ਜ਼ਰੂਰ ਅਪੀਲ ਕਰੂੰਗੇ ਕਿ ਜੇਕਰ ਕਿਸੇ ਕੋਲ ਕੋਈ ਘਰ ਵੇਸਟ ਸਮਾਨ ਜਾਂ ਜਿਹੜਾ ਯੂਜ਼ ਨਹੀਂ ਹੁੰਦਾ ਹੈਗਾ ਉਹ ਪਿਆ, ਤੇ ਜ਼ਰੂਰ ਇਸ ਸੰਸਥਾ ਦੇ ਤੱਕ ਪਹੁੰਚ ਕੀਤੀ ਜਾਵੇ। ਨੰਬਰ ਵੀ ਸ਼ੇਅਰ ਕਰ ਦਿੱਤਾ ਉਹਨਾਂ ਨੇ, ਸੰਸਥਾ ਦਾ ਨਾਮ ਵੀ ਦੱਸ ਦਿੱਤਾ। ਜੇ ਤੁਸੀਂ ਮੋਹਾਲੀ ਨਹੀਂ ਜਾ ਜਾ ਸਕਦੇ ਤੇ ਇਹਨਾਂ ਜਿਹੜੀ ਐਨ ਜੀ ਓ ਦੇ ਨਾਲ ਜਿਹੜੇ ਜੁੜੇ ਹੋਏ ਆ, ਉਹਨਾਂ ਤੱਕ ਪਹੁੰਚ ਕਰਕੇ ਉਹ ਸਮਾਨ ਜ਼ਰੂਰ ਮੁਹੱਈਆ ਕਰਵਾਇਆ ਜਾ ਸਕੇ। ਧੰਨਵਾਦ ਸੈਣੀ ਸਾਹਿਬ, ਧੰਨਵਾਦ ਸਾਨੂੰ ਸਮਾਂ ਦੇਣ ਲਈ।
ਮੈਂ ਇੱਕ ਜ਼ਰੂਰ ਦੱਸਣਾ ਚਾਹਾਂਗਾ, ਇਹ ਜਿਹੜੀ ਐਨ ਜੀ ਓ ਹੈ, ਇਹ ਏਟੀ ਜੀ ਦੇ ਅੰਡਰ ਅੰਡਰ ਰਜਿਸਟਰਡ ਵੀ ਹੈ।
ਹੂੰ
ਸਾਡੀਆਂ ਕੁਆਟਰਲੀ ਰਿਪੋਰਟਾਂ ਵੀ ਜਾਂਦੀਆਂ।
ਅਸੀਂ ਕੋਈ ਵੀ ਸਾਨੂੰ ਦਾਨੀ ਸੱਜਣ ਦਾਨ ਕਰਦਾ ਤਾਂ ਉਹਨੂੰ ਐਗਜ਼ੈਂਪਸ਼ਨ ਸਰਟੀਫਿਕੇਟ ਵੀ ਇਸ਼ੂ ਜਿਹੜਾ ਕੀਤਾ ਜਾਂਦਾ।
ਓਕੇ।
ਹਾਂ, ਤੋ ਇਸ ਕਰਕੇ ਸਾਡੀ ਸੰਸਥਾ ਦੇ ਵਿੱਚ ਜਿੰਨੇ ਵੀ ਅਸੀਂ ਕੋਈ ਸਰਕਾਰ ਵੱਲੋਂ ਗ੍ਰਾਂਟ ਨਹੀਂ ਅਸੀਂ ਲੈਂਦੇ, ਸਾਡੇ ਕੋਲ ਲੋਕੀ ਦਾਨ ਹੀ ਕਰਦੇ।
ਹੂੰ ਹੂੰ ਧੰਨਵਾਦ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਤਾਂ ਜ਼ਰੂਰ ਅਸੀਂ ਵੀ ਅਪੀਲ ਕਰੂੰਗੇ ਕਿ ਜ- ਜਿਹੜਾ ਵੀ ਬਣਦਾ ਯੋਗਦਾਨ ਹੈ ਸੰਸਥਾ ਨੂੰ ਜ਼ਰੂਰ ਦਿੱਤਾ ਜਾਵੇ, ਕਿਉਂਕਿ ਆਪਣਾ ਸਮਾਂ ਦੇਣਾ ਹੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਅ, ਵੱਡੀ ਗੱਲ ਹੈ ਤੇ ਜਿਹੜੇ ਇਹ ਐਨ ਜੀ ਓ ਕੰਮ ਕਰ ਰਹੀ ਹੈ, ਸਮਾਜ ਭਲਾਈ ਦੇ ਕੰਮ ਕਰ ਰਹੀ ਹੈ, ਉਹਦੇ ਵਿੱਚ ਆਪਣਾ ਬਣਦਾ ਯੋਗਦਾਨ ਜ਼ਰੂਰ ਪਾਇਆ ਜਾਵੇ। ਧੰਨਵਾਦ।